ਘੱਟ ਮੁੱਲ ਮੰਗ ਜੇ ਵੇਚਣੀਆਂ ਨੇ।
ਹੋਰ ਤੁਸੀਂ ਦੱਸ ਦਿਓ।
ਅਸੀਂ
ਵਿਕਾਊ ਨੇ।
ਗੱਬਣਾਂ ਕਿਹੜੀਆਂ ਭਾਜੀ, ਗੱਬਣਾਂ?
ਆ ਗੱਬਣਾਂ, ਉਹ ਗੱਬਣਾਂ, ਆ ਬੈਠੀ ਆ ਇੱਕ ਥੱਲੇ।
ਇਹਦਾ ਮੁੱਲ ਜੀ?
ਨਾਲ ਖੜੀ ਆ, ਆ ਦੋ ਤਿੰਨ ਸੂਈਆਂ ਨੇ।
ਇਹਦਾ ਮੁੱਲ?
ਇਹਦਾ 26,000 ਰੁਪਏ।
ਹੋਰ ਗੱਬਣ ਕਿਹੜੀ ਵੀਰ?
ਆ ਖੜੀ ਆ ਪੱਠ ਨਾਲ, ਦੋ ਦੰਦ ਆ।
ਬਾਹਰ ਲਈ ਇਹਨੂੰ ਕੱਢ ਕੇ। ਦੇਖ ਬਲਵੀਰ ਓਏ,
ਖਜਬ ਤੇ।
ਬਾਹਰ ਕੱਢ ਲਿਓ ਜੀ।
ਦੋ ਦੰਦ ਆ।
ਦੋ ਦੰਦ।
ਇਹਦਾ ਕੀ ਮੰਗਦੇ ਵੀਰ?
ਛੇ ਦੰਦ ਆ। ਅੱਠ ਆ।
ਉਹ ਸੂਈ ਆ।
ਹੁਣ ਵੱਡਾ ਬਾਈ।
ਆਹ ਇਹਦੇ ਮਗਰ ਪੱਠਾਂ ਬੱਚੇ, ਪੱਠਾ ਇੱਕ ਇਹਦੇ ਮਗਰ। ਨਾ ਨਾ, ਐਤਕੀਂ ਦਿੱਤੇ ਇੱਕ।
ਅੱਛਾ।
ਪਿਛਲੇ ਕਿਹੜੇ ਤਿੰਨ।
ਕੋਈ ਸਮਾਂ ਹੁੰਦਾ ਹੈ। ਮੇਰੀ ਪਰਸੋਂ ਰਾਤ ਨੂੰ ਸੂ ਪਈ, ਸੁੰਨੀ ਬੱਕਰੀ, ਤਿੰਨ ਦੇ ਤੇ ਬਚੇ।
ਗੱਡੀ ਜਾ।
ਕੁਦਰਤੀ ਉਹ ਸੌਰੀ ਨੇ। ਸੁੰਨੀ ਉਹ ਸੂ ਪਈ, ਤਿੰਨੇ ਸਾਲੇ ਰਾਤ ਨੂੰ ਭੱਜੇ ਫਿਰਨ ਬਾੜੇ ਚ। ਇਹ ਤਾਂ ਕੁਦਰਤੀ ਰੱਬ ਹੋ ਜਾਂਦਾ। ਲੈ ਅਸੀਂ ਸੁੱਤੇ ਪਏ ਆ, ਤੜਕੇ ਨੂੰ ਮੇਮਣੇ ਫਿਰਨ ਵਿੱਚ। ਕੁਛ ਨਹੀਂ ਹੋਇਆ ਸੌਰੀ ਬੱਕਰੀ।
ਤਿੰਨਾਂ ਦੇ ਯਾਰ, ਤਿੰਨਾਂ ਦਾ ਦੱਸ।
ਇਹ ਤਾਂ ਰੱਬ ਦੀ ਮਰਜ਼ੀ ਹੈ।
ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਦੱਸਤਾ।
ਤਿੰਨਾਂ ਦਾ ਕੀ ਲੈਣਾ ਇਕੱਠਾ?
ਤੂੰ ਜੋੜ ਲਓ ਹੁਣ।
ਉਹ ਤੂੰ ਸਾਹਬ ਜਿਹਾ ਦੱਸ ਦੇ। ਮੁੱਛਾਂ ਖੜੇ ਹੀ ਖੜਾ ਮੁੱਛਾਂ ਨੂੰ।
ਤਿੰਨੇ ਕਾਲੇ।
ਕੁੰਡੀਆਂ ਕਰ ਰਿਹਾ।
ਲੰਬਾ ਲਵੇ ਰੱਖਿਆ।
86,000, 85 ਦੇ ਦੇ।
86 ਕਿੰਨਾ ਦਾ?
80 ਦੇ ਦੇ।
ਇਹਦਾ ਜੋੜ ਕਰਕੇ ਦੱਸਦਾ ਹੈ। ਤੂੰ ਸਮੁੱਦੜਾ ਜੀ ਦੱਸ ਦੇ ਵੀ ਲੈਣੇ 70,000।
ਫਿਰ ਮੈਂ ਤਾਂ ਹੀ ਦੱਸਿਆ ਹੋਰ ਮੈਂ।
ਘੱਟ ਮੁੱਲ ਮੰਗ ਜੇ ਵੇਚਣੀਆਂ ਨੇ।
ਹੋਰ ਤੁਸੀਂ ਦੱਸ ਦਿਓ।
ਅਸੀਂ ਤਿੰਨਾਂ ਦੀ 50,000 ਦਿੰਨੇ ਆ ਭਾਈ।
ਇਹ ਗੱਲ ਆ।
ਕਿਉਂ ਜੀ?
ਆਪਾਂ ਨੂੰ ਕਿਹੜਾ ਗੁੱਸਾ ਕੋਈ?
ਜਿਹੜੇ ਰੇਟ ਤੇ ਅਸੀਂ ਖਰੀਦਦੇ ਆ ਰਹੇ ਹਾਂ, ਉਹੀ ਰੇਟ ਲਾਤਾ।
ਚੀਜ਼ ਦਾ ਹੀ ਫਰਕ ਹੈ।
ਵੱਧ ਲਾਤਾ 2-3 ਹਜ਼ਾਰ।
12-13 ਹਜ਼ਾਰ ਦੀ ਵੀ ਮਿਲ ਜਾਂਦੀ ਹੈ, 10 ਦੀ ਵੀ।
17.5, 17 ਨੂੰ ਲਾਤਾ ਜੀ ਰੇਟ। ਉਸੇ ਰੇਟ 'ਚ ਲਈਆਂ ਨੇ ਆਪਾਂ ਬੱਕਰੀਆਂ।
ਪੁੱਛ ਲੈ ਜੇ ਚਿੱਤ ਕਰਦਾ।
ਲੈ ਲੈ 50,000 ਦੀ ਗੁੱਟੀ। ਹੁਣ ਹੋਰ ਦੇਖੋ।
ਘੱਟ ਨਹੀਂ ਲਾਤਾ ਮੇਰੇ ਵੀਰ।
ਫਰਕ
ਘੱਟ ਨਹੀਂ ਲਾਇਆ ਮੁੱਲ।
ਮੈਨੂੰ ਘੱਟ ਲੱਗਦਾ।
ਫਿਰ
ਪੱਠਾਂ ਵੀ ਦੇਖੋ।
ਮੁੱਲ ਤਾਂ ਹੀ ਪੱਠਾਂ ਕਰਕੇ ਲਾਇਆ ਵਾ ਵੀਰ।
ਲੱਗਿਆ ਨਹੀਂ ਨਾ।
ਅਸੀਂ ਕਿਹੜਾ ਕੋਈ 11-12 ਹਜ਼ਾਰ ਲਾਤਾ ਪੁੱਠੇ ਦਾ।
11-12 ਵਾਲੀਆਂ ਹੁੰਦੀਆਂ, ਆਪਾਂ 11-12 ਵਾਲੀਆਂ ਦੇ 11-12 ਵਾਲੀਆਂ ਹੈਗੀਆਂ, ਆ ਬੈਠੀ ਆ ਇੱਕ, ਆ ਖੜੀ ਆ ਇੱਕ, ਉਹ ਪਰੇ ਖੜੀ ਆ, ਤਿੰਨੇ 12-12 ਨੂੰ ਲੈ ਜਾਓ।
ਫਿਰ ਦੱਸ ਦੇ, ਹਾਂ। ਦੱਸ ਮੇਰਾ ਵੀਰ, ਉਹ ਕਿੰਨੇ ਦੀਆਂ ਯਾਰ? ਹਾਂ ਨਾ।
80,000।
ਚਲਾ ਜਾ ਯਾਰ।
ਮਾੜਾ ਮੋਟਾ ਕੋਈ ਹੋਰ ਦਮ। ਕੀ ਕਰਾਂ ਭਾਈ, ਇੰਨੇ ਭਾਅ ਵਾਲੀਆਂ ਹੀ ਲੈਂਦੇ। ਚਲ ਆ ਜਾਓ ਭਾਈ।